ਫਤੇਗੜ ਸਾਹਿਬ ਦੇ ਪਿੰਡ ਤਲਾਨੀਆਂ ਦੇ ਵਿਅਕਤੀ ਦੇ ਲਾਪਤਾ ਹੋਣ ਮਗਰੋਂ ਉਸ ਦੀ Laash ਨਹਿਰ ਵਿੱਚੋਂ ਬਰਾਮਦ ਕੀਤੀ ਗਈ। ਪਰਿਵਾਰ ਵੱਲੋਂ ਇਸ ਦੇ ਹੱਤਿਆ ਦਾ ਸ਼ੱਕ ਜ਼ਾਹਰ ਕੀਤਾ ਗਿਆ ਤੇ ਪੁਲਿਸ ਵੱਲੋਂ ਇਸ ਦੀ ਪੜਤਾਲ ਕੀਤੀ ਗਈ। ਮਾਮਲਾ ਕਤਲ ਦਾ ਨਿਕਲਿਆ। ਇਸ ਮੌਕੇ ਤੇ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜੇ ਨਾਰੇ ਇਸ ਨੂੰ ਧੱਕਾ ਦੇ ਕੇ ਨਹਿਰ ਵਿੱਚ ਸੁੱਟਿਆ ਸੀ। ਇਸ ਤੋਂ ਪਹਿਲਾਂ ਇਹਨਾਂ ਨੇ ਸ਼ਰਾਬ ਪੀਤੀ ਸੀ। ਏ ਜੀ ਸਾਡਾ 18 ਤਰੀਕ ਸ਼ਾਮ ਨੂੰ ਫਤਿਹਗੜ ਸਾਹਿਬ ਥਾਣੇ ਦੇ ਏਰੀਆ ਤਲਾਨੀਆਂ ਪਿੰਡਾ ਉੱਥੇ ਦਾ ਇੱਕ ਬੰਦਾ ਸੀਗਾ ਗੁਰਚਰਨ ਸਿੰਘ son of ਗੁਰਦੀਪ ਸਿੰਘ ਉਹ ਮਿਸਿੰਗ ਸੀਗਾ ਜੇ 18 ਤਰੀਕ ਸ਼ਾਮ ਤੋਂ ਤੇ ਉਹਨਾਂ ਦੀ ਕੱਲ ਸਵੇਰੇ ਸਾਨੀਪੁਰ ਕੋਲ ਨਹਿਰ ਚੂਰਨਦੀ ਬੋਦੀ ਮਿਲੀ ਜੇ ਤਾਂ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਣੇ ਤੌਰ ਤੇ ਭਾਲ ਕਰ ਰਹੇ ਸੀਗੇ ਜਿਹੜਾ ਉਹਨਾਂ ਨੂੰ ਸ਼ੱਕ ਸੀਗਾ ਕਿ ਜਿੱਥੇ ਨਾਲ ਉਹ ਲਾਸਟ ਦੇਖਿਆ ਗਿਆ ਸੀਗਾ ਅਜਤੂ ਇਹਨਾਂ ਦੀ ਸਪਟਿਸ਼ਕੀਤੀ ਕੈਮਰੇਸ ਵਗੈਰਾ ਦੇਖਦੇ ਹੋ ਟੈਕਨੀਕਲ ਇਨਵੈਸਟੀਗੇਸ਼ਨ ਕੀਤੀ। ਸਾਈਡ ਗੱਲ ਸਾਹਮਣੇ ਆਈ ਕਿ ਉਹਨਾਂ ਦੇ ਪਿੰਡ ਦੇ ਹੀ ਦੋ ਬੰਦੇ ਬਲਰਾਜ ਸਿੰਘ ਬੱਬੂ ਤੇ ਵਿਜੈ ਸਿੰਘ ਕੱਲ ਇਹ ਉਹਨਾਂ 18 ਤਰੀਕ ਨੂੰ ਸ਼ਾਮ ਨੂੰ ਇਹ ਕੁਸਰਨ ਦੇ ਨਾਲ ਸੀਗੇ। ਇਹਨਾਂ ਨੇ ਬੈਠ ਕੇ ਪਹਿਲਾਂ ਕਿਤੇ ਡ੍ਰਿੰਕ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਦੀ ਕੋਈ ਆਪਸ ਟਕਰਾਰ ਵਾਜੀ ਹੋਈ। ਫਿਰ ਇਹ ਦੋਨਾਂ ਨੇ ਮਿਲ ਕੇ ਉਹਨੂੰ ਪਹਿਲਾਂ ਕੁੱਟਿਆ, ਡ੍ਰਿੰਕ ਕਰਵਾ ਕੇ ਉਹਨੂੰ ਨਹਿਰ ਚ ਸੁੱਕਦਾ ਸੀਗਾ ਮਾਰ ਕੇ। ਜਦ ਇਹ ਨਹਿਰ ਚ ਸੁੱਕ ਤੇ ਸੀ। ਇਹ ਜਿਹੜੀ ਬਸੀ ਰੋਡ ਤੇ ਇਮਾਰਤ ਤੇ ਉੱਥੇ ਨੂੰ ਸੁਖਿਆਣਾ ਤੇ ਰਿਕਵਰੀ ਵਗੈਰਾ ਰਿਕਵਰੀ ਇਹਨਾਂ ਦੇ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਾਤੇ ਆ ਉਹ ਰਿਕਵਰ ਹੋਇਆ ਇਹਨਾਂ ਕੋਲੋਂ ਮਰਨ ਵਾਲੇ ਦੇ ਕੱਪੜੇ ਵੀ ਹੈਗੇ ਆ ਉਹ ਹਲੇ ਸੀ ਰਿਕਵਰ ਕਰਾਉਣੇ ਆ ਫਿਰ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਾਤੇ ਆ ਉਹ ਕਾ ਕਰ ਅਸੀਂ ਇਹਦੇ 'ਚ ਐਫ ਆਈ ਆਰ ਨੰਬਰ 71 ਅੰਡਰ ਸੈਕਸ਼ਨ 103 10 ਬੀ ਐਨ ਐਸ ਕਥਾ ਜੁਰਸਾਬ ਤੇ ਰਜਿਸਟਰ ਕਰ ਲਈ ਹੈ ਦੋਨੇ ਜਣੇ ਨੂੰ ਅਸੀਂ ਅਰੈਸਟ ਕਰ ਲਿਆ ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਨਦਰਮਾਨ ਲਵਾਂਗੇ ਤੇ ਦਿੱਤਿਸ਼ ਸ਼ਕਰਾਨ ਬਜਾ ਰੰਜਿਸ਼ ਕੀ ਬਜਾ ਰੰਜਿਸ਼ਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰ ਇਹਨਾਂ ਦੀ ਪ੍ਰਾਣੀ ਵੀ ਆਪਸ ਵਿੱਚ ਕੋਈ ਪਹਿਲਾਂ ਇੱਕ ਵਾਰ ਖਰਾਬਗੀ ਚੱਲ ਰਹੀ ਸੀ ਜੇ ਜੇਸੀ ਤੋਂ ਫਿਨਿਸ਼ ਤੇ ਪੈਂਡ ਤੋਂ ਰਿਪੋਰਟ ਕਰਾ ਰੰਜਿਸ਼ ਅਪਸੇ ਰੰਜਿਸ਼ ਦਾ ਹਾਲੇ ਪ੍ਰੀਲੀਮਿਨਰੀ ਇਹ ਹੀ ਹੈ ਕਿ ਇਹਨਾਂ ਦੀ ਪਹਿਲਾਂ ਵੀ ਇੱਕ ਵਾਰ ਕਦੇ ਸੁਤ ਮੈਂ ਬਹਿਸ ਹੋਈ ਸੀ ਡੈਡ ਬੋਲੀ ਸੰਨੀਪੁਰ ਕੋਲ ਮੰਨਿਆ ਚੁਲੜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ